ਖਬਰਾਂ Hoshiarpur ਤੋਂ ਨਿਕਲ ਕੇ ਸਾਹਮਣੇ ਆਈਆਂ ਹਨ। ਤੁਸੀਂ ਦੇਖ ਸਕਦੇ ਹੋ Congress ਦੇ ਪੋਲਿੰਗ ਬੂਥ ਤੇ ਕਿਵੇਂ ਛਿੱਤਰੋ ਛਿੱਤਰੀ ਹੋਏ ਨੇ ਆਪ ਵਰਕਰ ਤੇ ਕਾਂਗਰਸੀ ਵਰਕਰ। ਤੁਸੀਂ ਦੇਖ ਸਕਦੇ ਹੋ ਕਿਵੇਂ ਚੌਕੇ ਛੱਕੇ ਲਾਉਣ ਦੀ ਫਿਰਾਕ ਦੇ ਵਿੱਚ ਹਨ। ਜਾਂ ਚੋਣਾਂ ਦਾ ਰਿਜ਼ਲਟ ਜਿਹੜਾ ਹੈਗਾ ਆ, ਉਹ ਤਾਂ ਜਿਹੜਾ ਹੈਗਾ ਚਾਰ ਮਈ ਨੂੰ, ਅ, ਮ- ਮਈ ਜੂਨ, ਚਾਰ ਜੂਨ ਨੂੰ ਆਵੇਗਾ। ਤੁਸੀਂ ਦੇਖ ਸਕਦੇ ਹੋ ਇਸ ਲ- ਜਿਹੜੀ ਛਿੱਤਰੋ ਛਿੱਤਰੀ ਦਾ ਰਿਜ਼ਲਟ ਦਾ ਤੁਸੀਂ ਦੇਖ ਸਕਦੇ ਹੋ ਤਿੰਨਾਂ ਕਮੈਂਟਾਂ 'ਚ ਨਿਕਲ ਕੇ ਸਾਹਮਣੇ ਆ ਜਾਏਗਾ। ਤੁਸੀਂ ਦੇਖ ਸਕਦੇ ਹੋ ਚੌਕਾ ਮਾਰ ਦਿੱਤਾ, ਚੌਕਾ ਮਾਰਤਾ ਹੈਗਾ ਆਪ ਵਰਕਰ ਨੇ। ਦੇਖ ਕੇ ਤੁਸੀਂ ਦੇਖੋ ਕਿਵੇਂ ਘਸੁੰਨ ਮੁੱਕੀ ਹੁੰਦੇ ਨਜ਼ਰ ਆ। ਥੱਲੇ ਲੱਗਾ ਪਤੰਦਰੋ, ਮੈਨੂੰ ਪੈਂਟ ਤਾਂ ਚੱਕ ਲੈਣ ਦਿਓ, ਪੈਂਟ ਨਾ ਖੋਲ ਦਿਓ ਮੇਰੀ। ਉਹ ਤੇਰੀ ਤੇਰੀ ਉਹ ਤੇਰੀ ਮੇਰੀ ਬਾਹਾਂ ਇੱਕ ਪਾਸੇ ਨੂੰ ਖਿੱਚੋ ਪਤੰਦਰੋ, ਦੋਨੇ ਪਾਸੇ ਨੂੰ ਖਿੱਚੀ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ Hoshiarpur ਤੋਂ ਸਾਹਮਣੇ ਆਈਆਂ ਨੇ। ਦੇਖਦੇ ਅ, ਤਸਵੀਰਾਂ ਜਿਹੜੀਆਂ ਕਾਫੀ ਹਾਸੋਹੀਣੀਆਂ ਨੇ। ਅ, ਵੋਟਾਂ ਖਾਤਰ ਛਿੱਤਰੋ ਛਿੱਤਰੀ ਹੁੰਦਰ ਨਜ਼ਰ ਨਜ਼ਰ ਆਏ ਜਿਹੜੇ ਆਪ ਦੇ ਕਾਂਗਰਸੀ ਵਰਕਰ। Hoshiarpur ਤੋਂ ਖਬਰਾਂ ਆਈਆਂ ਨੇ, ਬੜੀਆਂ ਹਾਸੋਹੀਣੀਆਂ ਖਬਰਾਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਲੀਡਰ ਜਿਹੜੇ ਕਿਸੇ ਦੇ ਮਿੱਤ ਨਹੀਂ ਹੋਏ। ਤੁਸੀਂ ਦੇਖ ਸਕਦੇ ਹੋ ਵਰਕਰ ਜਿਹੜੇ ਹੈਗੇ ਆ ਕਿਵੇਂ ਆਪਸ ਵਿੱਚ ਹੀ ਅ, ਛਿੱਤਰੋ ਛਿੱਤਰੀ ਹੁੰਦੀ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਹੈਗੀਆਂ Hoshiarpur ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਮਾਮਲਾ ਥੋੜ੍ਹਾ ਜਿਹਾ ਸ਼ਾਂਤ ਹੁੰਦਾ ਨਜ਼ਰ ਆ ਰਿਹਾ, ਠੰਡਾ ਹੁੰਦਾ ਨਜ਼ਰ ਆ ਰਿਹਾ, ਥੋੜ੍ਹਾ ਜਿਹਾ ਮੱਠਾ ਪੈਂਦਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਇਹ ਦੁਬਾਰਾ ਫੇਰ ਸ਼ੁਰੂ ਹੋ ਗਿਆ, ਹੋ ਗਈ, ਹੋ ਗਈ, ਦੁਬਾਰਾ ਫੇਰ ਸ਼ੁਰੂ, ਇੱਕ ਦੂਜੇ ਦੇ ਛਿੱਤਰੋ ਛਿੱਤਰੀ ਫੇਰ ਘਸੁੰਨ ਮੁੱਕੀ ਹੋਣੇ ਸ਼ੁਰੂ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਨਤੀਜਾ ਜਿਹੜਾ ਹੈਗਾ ਆ ਫਿਲਹਾਲ ਜਿਹੜਾ ਹੈਗਾ ਚਾਰ ਜੂਨ ਨੂੰ ਆ ਜਿਹੜਾ ਨਤੀਜਾ ਆਵੇਗਾ, ਉਹ ਤਾਂ ਜਿਹੜਾ ਆਵੇਗਾ ਹੀ। ਫਿਲਹਾਲ Hoshiarpur ਵਾਲੇ ਨਤੀਜਾ ਜਿਹੜਾ ਹੈ ਅੱਜ ਹੀ ਕੱਢਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸੇ Hoshiarpur ਤੋਂ ਛਿੱਤਰੋ ਛਿੱਤਰੀ ਹੁੰਦੇ ਨਜ਼ਰ ਆ ਰਹੇ ਨੇ ਜਿਹੜੇ ਆਪ ਤੇ ਕਾਂਗਰਸੀ ਵਰਕਰ। ਫਿਲਹਾਲ ਦੇਖਦੇ ਹਾਂ ਮੁਕਾਬਲਾ ਤਿੰਨਾਂ ਚਾਰ ਕਮੈਂਟਾਂ ਦਾ ਹੁੰਦਾ, ਤੁਹਾਨੂੰ ਪਤਾ ਹੀ ਆ ਇਹ ਲੜਾਈ ਇਹ ਇਹ ਕਿ- ਕਿਹੜੀ ਕਿਸ ਪਾਸੇ ਬੈਠਦੀ ਆ, ਕੌਣ ਜਿੱਤਦਾ ਹੈਗਾ ਆ। ਇਸ ਲੜਾਈ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ Hoshiarpur ਦੀ ਸੀਟ ਕਿਹੜ- ਕਿ- ਕਿਹੜਾ ਉਮੀਦਵਾਰ ਜਿੱਤੇਗਾ। ਸੋ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਦੀ ਵੀ ਖਿੱਚੋ ਤੋਂ ਕੀਤੀ ਜਾ ਰਹੀ ਹੈ। ਕੁਰ- ਉਹ ਪਤੰਦਰੋ, ਕੁਰਸੀ ਦਾ ਕੀ ਕਸੂਰ ਆ ਕਿ ਕੁਰਸੀ ਪਾੜੀ ਜਾਂਦੇ ਆ। ਉਹ ਆ ਤੇਰੀ, ਉਹ ਛੱਡੋ ਮੈਨੂੰ, ਉਹ ਤੇਰੀ, ਉਹ ਨਾ ਮਾਰੋ ਪਤੰਦਰੋ, ਉਹ ਉਹ ਕਾਂਗਰਸੀ, ਉਹ ਉਹ ਆਪ ਵਾਲਿਓ, ਨਾ ਮਾਰੋ ਇੱਕ ਦੂਜੇ ਦੇ, ਕੀ ਫਾਇਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ ਹੈ, ਇਹਨਾਂ ਇਹਨਾਂ ਜਿਹੜੇ ਲੀਡਰਾਂ ਨੇ ਜਿੱਤ ਕੇ ਤੁਹਾਡੀ ਬਾਤ ਨਹੀਂ ਪੁੱਛਣੀ। ਜ਼ਿਆਦਾ ਇਹਨਾਂ ਨੇ ਆਪਣੀਆਂ ਕੁਰਸੀਆਂ ਸਾਂਭ ਕੇ ਸਿਰਫ ਆਪੋ ਆਪਣੀ ਚੌਧਰ ਚਮਕਾਉਣੀ ਆ। ਤੁਸੀਂ ਆਪਸ ਵਿੱਚ ਹੀ ਛਿੱਤਰੋ ਛਿੱਤਰੀ ਹੁੰਦੇ ਨਜ਼ਰ ਆ ਰਹੇ ਆ। ਮੁਹੱਲੇ ਦੇ ਵਿੱਚ ਤੁਸੀਂ ਆਪਣੀਆਂ ਲੜਾਈਆਂ ਪਾ ਰਹੇ ਆ। ਇਹ ਇਹ ਤਸਵੀਰਾਂ ਜਿਹੜੀਆਂ ਮੰਦਭਾਗੀਆਂ ਤਸਵੀਰਾਂ ਕਹਿ ਸਕਦੇ ਆ। ਜਿਹੜੇ ਵੋਟਰ ਜਿਹੜੇ ਹੈਗੇ ਆ ਆਪਣੇ ਆਪ ਨੂੰ ਬ- ਅ, ਬੂਥ ਲਗਾ ਕੇ ਬੈਠੇ ਆ, ਆਪਣੇ ਆਪ ਨੂੰ ਇੱਕ ਦੂਜੇ ਦੇ ਅ, ਵੱਧ ਤੋਂ ਵੱਧ ਵਫਾਦਾਰ ਆਪਣੀ ਪਾਰਟੀ ਦਾ ਸ- ਸ- ਮਤਲਬ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮਾਮਲਾ ਫਿਰ ਭੱਗ ਗਿਆ ਲੱਗਦਾ, ਮਾਮਲਾ ਭੱਖ ਗਿਆ, ਭੱਗ ਗਿਆ ਦੇ ਤੇਰੇ ਦੀ ਮਾਰੀ ਇੱਕ, ਉਹ ਤੇਰੀ, ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ। ਜੋ ਮ- ਜਿਹੜਾ ਨਤੀਜਾ ਤੁਸੀਂ ਅੱਜ ਹੀ ਕੱਢ ਦੇਣਾ ਲੱਗਦਾ, ਮੈਨੂੰ ਤਾਂ ਲੱਗਦਾ ਹੈ। ਇਹ ਤਸਵੀਰਾਂ ਜਿਹੜੀਆਂ ਹੈਗੀਆਂ Hoshiarpur ਦੀਆਂ ਨੇ। ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਇਸ ਲੜਾਈ ਬਾਰੇ ਜ਼ਰੂਰ ਦੱਸਣਾ। ਫਿਲਹਾਲ ਇਸ ਲੜਾਈ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਜਿੱਤੀ ਨਜ਼ਰ ਆ ਰਹੀ ਹੈ। ਸੋ ਹੁਸ਼ਿਆਰ ਜਿਹੜੇ ਕਾਂਗਰਸੀ ਵਰਕਰ ਜਿਹੜੇ ਹੈਗੇ ਆ, ਉਹ ਉਹਨਾਂ ਦੀ ਥੋੜ੍ਹੀ ਜਿਹੀ ਲੱਗਦਾ ਹੈਗਾ ਕਿ ਅ, ਜ਼ਿਆਦਾ ਪਰੇਡ ਹੋ ਗਈ ਆ। ਸੋ ਤਸਵੀਰਾਂ, ਖਾਲੀ ਕੁਰਸੀਆਂ ਤੁਸੀਂ ਦੇਖ ਸਕਦੇ ਹੋ। ਕੁਰਸੀਆਂ ਕੁਰਸੀਆਂ ਦੀ ਖਿੱਚੋ ਤੋਂ ਕੁਰਸੀਆਂ ਦੀ ਖਿੱਚੋ ਤੋਂ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਸੀਂ, ਉਹ ਤੇਰੀ, ਉਹ ਤੇਰੀ, ਬਸ ਬਸ ਬਸ। ਕਮੈਂਟ ਬਾਕਸ ਵਿੱਚ ਇਸ ਲੜਾਈ ਬਾਰੇ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ।।